ਜਜਰ ਭਇਓ ਝੁਰ ਝੰਚਰ ਜਿਉ ਤਨ। ਝੂਰ ਝੂਰ ਕੇ ਭਰਤ ਦਾ ਸਰੀਰ ਸੁੱਕੇ ਹੋਏ ਬ੍ਰਿਛ ਵਾਂਗ ਖੋਖਲਾ ਹੋ ਗਿਆ। ਰਾਖਤ ਸ਼੍ਰੀ ਰਘੁਰਾਜ ਬਿਖੈ ਮਨ। ਪਰ ਮਨ ਵਿੱਚ ਸ਼੍ਰੀ ਰਾਮ ਨੂੰ ਵਸਾਈ ਰੱਖਿਆ। ਬੈਰਨ ਕੇ ਰਨ ਬਿੰਦ ਨਿਕੰਦਤ। ਉਹ ਵੈਰੀਆਂ ਦੇ ਸਮੂਹ ਨੂੰ ਰਣ ਵਿੱਚ ਨਸ਼ਟ ਕਰਦਾ। ਭਾਖਤ ਕੰਠ ਆਭੂਖਣ ਛੰਦਤ। ਇਹ ਪ੍ਰਾਪਤੀਆਂ ਉਸਦੇ ਗਲੇ ਵਿੱਚ ਗਹਿਣਿਆਂ ਵਾਂਗ ਜਾਪਦੀਆਂ ਸਨ। ਝੂਲਾ ਛੰਦ। ਇਤੈ ਰਾਮ ਰਾਜੰ। ਬਣ ਵਿੱਚ ਰਾਜਾ ਰਾਮ ਕਰੈ ਦੇਵ ਕਾਜੰ। ਦੇਵਤਿਆਂ ਦੇ ਕੰਮ ਕਰਦੇ ਹਨ। ਧਰੋ ਬਾਨ ਪਾਨੰ। ਹੱਥ ਵਿੱਚ ਧਨੁਸ਼ ਬਾਣ ਧਰਿਆ ਹੋਇਆ ਹੈ। ਭਰੈ ਬੀਰ ਮਾਨੰ। ਅਤੇ ਸੂਰਵੀਰਤਾ ਦੇ ਗੌਰਵ ਨਾਲ ਭਰਪੂਰ ਹੈ। ਜਹਾ ਸਾਲ ਭਾਰੇ। ਜਿੱਥੇ ਸਾਲ ਦੇ ਵੱਡੇ ਦਰਖਤ ਸਨ। ਦਰੁਮੰ ਤਾਲ ਨਿਆਰੇ। ਅਤੇ ਵੱਖਰੀ ਤਰ੍ਹਾਂ ਦੇ ਤਾਲ ਅਤੇ ਬ੍ਰਿਛ ਸਨ। ਛੂਏ ਸੁਰਗ ਲੋਕੰ। ਜੋ ਆਕਾਸ਼ ਨੂੰ ਛੋਹ ਰਹੇ ਸਨ। ਹਰੈ ਜਾਤ ਸੋਕੰ। ਅਤੇ ਸੋਗ ਦੂਰ ਕਰਨ ਵਾਲੇ ਸਨ। ਤਹਾਂ ਰਾਮ ਪੈਠੇ। ਉਸ ਬਣ ਵਿੱਚ ਰਾਮ ਜਾ ਵੜੇ। ਮਹਾਬੀਰ ਐਠੇ। ਜੋ ਬਹੁਤ ਗੌਰਵਸ਼ਾਲੀ ਵੀਰ ਸਨ। ਲੀਏ ਸੰਗ ਸੀਤਾ। ਉਹਨਾਂ ਨੇ ਸੀਤਾ ਨੂੰ ਨਾਲ ਲਿਆ ਹੋਇਆ ਹੈ। ਮਹਾਸੁਭਰ ਗੀਤਾ। ਜੋ ਦੈਵੀ ਗੀਤ ਦੇ ਸਮਾਨ ਹੈ। ਬਿਦੰ ਬਾਕ ਬੈਣੀ। ਉਹ ਕੋਇਲ ਵਰਗੇ ਬੋਲ ਵਾਲੀ। ਮ੍ਰਿਗੀ ਰਾਜ ਨੈਣੀ। ਹਿਰਨ ਵਰਗੀਆਂ ਅੱਖਾਂ ਵਾਲੀ। ਕਟੰ ਛੀਨ ਦੇਹ ਸੀ। ਪਤਲੇ ਲੱਕ ਵਾਲੀ ਪਰੀ ਪਦਮਨੀ ਸੀ। ਅਤੇ ਪਰੀ ਜਾਂ ਪਦਮਨੀ ਵਰਗੀ ਸੁੰਦਰ ਹੈ। ਝੂਲਣਾ ਛੰਦ। ਚੜੈ ਪਾਨ ਬਾਨੀ ਧਰੇ ਸਾਨ ਮਾਨੋ ਚਛਾ ਬਾਨ ਸੋਹੈ ਦੋਊ ਰਾਮ ਰਾਨੀ। ਸੀਤਾ ਦੇ ਦੋਵਾਂ ਨੇਤਰ ਬਾਣ ਵਾਂਗੂ ਸ਼ੋਭਦੇ ਹਨ, ਮਾਨੋ ਸਾਨ ਅਤੇ ਤੇਜ਼ ਕੀਤੇ ਹੋਏ ਬਾਣ ਹੋਣ। ਫਿਰੈ ਖਿਆਲ ਸੋ ਏਕ ਹਵਾਲ, ਸੇਤੀ ਛੁਟੇ ਇੰਦਰ ਸੇਤੀ ਮਨੋ ਇੰਦਰ ਧਾਨੀ। ਸੀਤਾ ਆਪਣੇ ਖਿਆਲ ਵਿੱਚ ਡੁੱਬੀ ਇੰਜ ਫਿਰ ਰਹੀ ਸੀ, ਮਾਨੋ ਇੰਦਰ ਧਾਨੀ ਨੂੰ ਖੁਆ ਕੇ ਇੰਦਰ ਫਿਰ ਰਿਹਾ ਹੋਵੇ।
ਮਨੋ ਨਾਗ ਬਾਕੇ ਲਜੀ ਆਬ ਫਾਕੈ, ਰੰਗੇ ਰੰਗ ਸੁਹਾਬ ਸੋ ਰਾਮ ਬਾਰੇ। ਸੀਤਾ ਦੀਆਂ ਜ਼ੁਲਫਾਂ ਮਾਨੋ ਕੁੰਡਲਦਾਰ ਸੱਪ ਹੋਣ। ਹੋਠਾਂ ਨੂੰ ਵੇਖ ਕੇ ਅੰਬ ਦੀਆਂ ਫਾੜੀਆਂ ਸ਼ਰਮਸਾਰ ਹੁੰਦੀਆਂ ਹਨ। ਹੋਠ ਸੁਰਖ ਰੰਗ ਨਾਲ ਰੰਗੇ ਹੋਏ ਹਨ। ਸੀਤਾ ਦੇ ਨੈਣਾਂ ਨੂੰ ਵੇਖ ਕੇ ਮਿਰਗਾ ਦੇਖ ਮੋਹੇ ਲਖੇ ਮੀਨ ਰੋਹੇ, ਜਿਨੈ ਨੇਕ ਚੀਨੇ ਤਿਨੋ ਪ੍ਰਾਨ ਵਾਰੇ। ਮ੍ਰਿਗ ਮੋਹਿਤ ਹੁੰਦੇ ਹਨ, ਮੱਛੀ ਵੇਖ ਕੇ ਗੁੱਸਾ ਕਰਦੀ ਹੈ। ਜਿਸ ਨੇ ਰਤਾ ਭਰ ਵੀ ਉਹ ਨੈਣ ਦੇਖ ਲਏ, ਉਸ ਨੇ ਪ੍ਰਾਣ ਵਾਰਨੇ ਕਰ ਦਿੱਤੇ। ਸੂਨੇ ਕੂਕ ਕੇ ਕੋਕਲਾ ਕੋਪ ਕੀਨੇ, ਮੁਖੰ ਦੇਖ ਕੈ ਚੰਦ ਦਾਰੇ ਰਖਾਈ। ਸੀਤਾ ਦੇ ਬੋਲਾਂ ਨੂੰ ਸੁਣ ਕੇ ਕੋਇਲ ਨੇ ਗੁੱਸਾ ਕੀਤਾ ਅਤੇ ਮੁਖ ਨੂੰ ਵੇਖ ਕੇ ਚੰਦਰਮਾ ਨੇ ਵੱਟ ਖਾਇਆ। ਲਖੇ ਨੈਣ ਬਾਂਕੇ ਮਨੈ ਮੀਨ ਮੋਹੈ, ਲਖੇ ਜਾਤ ਕੇ ਸੂਰ ਕੀ ਜੋਤ ਛਾਈ। ਸੀਤਾ ਦੇ ਸੁੰਦਰ ਨੈਣ ਵੇਖ ਕੇ ਮਾਨੋ ਮੱਛੀ ਮੋਹਿਤ ਹੋ ਰਹੀ ਹੈ। ਸਰੀਰ ਦੀ ਸੁੰਦਰਤਾ ਅੱਗੇ ਨਵੇਂ ਨਿਕਲੇ ਸੂਰਜ ਦੀ ਜੋਤ ਫਿੱਕੀ ਪੈ ਗਈ ਹੈ। ਮਨੋ ਫੂਲ ਫੂਲੇ ਲਗੇ ਨੈਣ ਝੂਲੇ, ਲਖੇ ਲੋਗ ਭੂਲੇ ਬਨੇ ਜੋਰ ਐਸੇ। ਮਸਤੀ ਨਾਲ ਨੈਣ ਇਸ ਤਰ੍ਹਾਂ ਝੂਲਦੇ ਹਨ, ਨੈਣਾਂ ਦਾ ਅਜਿਹਾ ਜੋੜ ਜੁੜਿਆ ਹੈ। ਹੇ ਸੀਤਾ, ਲਖੇ ਨੈਣ ਥਾਰੇ ਬਿਦੇ RAM ਪਿਆਰੇ, ਰੰਗੇ ਰੰਗ ਸਾਰਾਬ ਸੁਹਾਬ ਜੈਸੇ। ਤੇਰੇ ਨੈਣਾਂ ਨੂੰ ਵੇਖ ਕੇ RAM ਇਸ ਤਰ੍ਹਾਂ ਵਿੰਨੇ ਗਏ ਹਨ ਜਿਸ ਤਰ੍ਹਾਂ ਸ਼ਰਾਬ ਦੇ ਸੂਹੇ ਰੰਗ ਵਿੱਚ ਮਤਵਾਲੇ ਰੰਗੇ ਜਾਂਦੇ ਹਨ। ਰੰਗੇ ਰੰਗ ਰਾਤੇ ਮਯੰ ਮਤ ਮਾਤੇ, ਮਕਬੂਲ ਗੁਲਾਬ ਕੇ ਫੂਲ ਸੋਹੈ। ਸੀਤਾ ਦੇ ਨੈਣ ਲਾਲ ਰੰਗ ਦੇ ਰੱਤੇ ਹੋਏ ਹਨ, ਜਾਂ ਸ਼ਰਾਬ ਦੀ ਮਸਤੀ ਨਾਲ ਮਤਵਾਲੇ ਹਨ, ਜਾਂ ਮਨ ਭਾਉਂਦੇ ਗੁਲਾਬ ਦੇ ਫੁੱਲ ਸ਼ੋਭਾ ਪਾ ਰਹੇ ਹਨ। ਨਰਗਸ ਨੇ ਦੇਖ ਕੈ ਨਾਕ ਐਂਠਾ, ਮ੍ਰਿਗਰਾਜ ਕੇ ਦੇਖਤੈ ਮਾਨ ਮੋਹੈ। ਉਹਨਾਂ ਨੈਣਾਂ ਨੂੰ ਵੇਖ ਕੇ ਨਰਗਿਸ ਨੇ ਨੱਕ ਚੜਾਇਆ ਹੈ। ਉਹਨਾਂ ਉੱਤੇ ਰਾਤ ਦਿਨ ਸ਼ਬੋ ਰੋਜ਼ ਸ਼ਰਾਬ ਨੇ ਅਸਰ ਕੀਤਾ ਹੋਇਆ ਹੈ। ਸਭੋ ਰੋਜ਼ ਸ਼ਰਾਬ ਨੇ ਸੋਰ ਲਾਇਆ, ਪ੍ਰਜਾ ਆਮ ਜਹਾਨ ਕੇ ਭੇਖ ਵਾਰੇ। ਇਹਨਾਂ ਨੈਣਾਂ ਨੂੰ ਵੇਖ ਕੇ ਸਾਰੀ ਪ੍ਰਜਾ ਅਤੇ ਸਾਰਾ ਜਹਾਨ ਵਾਰਨੇ ਹੁੰਦਾ ਹੈ। ਭਵਾ ਤਾਨ ਕਮਾਨ ਕੀ ਭਾਤ ਪਿਆਰੀਨ ਕਮਾਨ ਹੀ, ਨੈਣ ਕੇ ਬਾਨ ਮਾਰੇ।
ਪਿਆਰੀ ਸੀਤਾ ਦੀਆਂ ਭਵਾਂ ਖਿੱਚੀ ਹੋਈ ਕਮਾਨ ਵਾਂਗ ਟੇਢੀਆਂ ਹਨ। ਇਸ ਤਰ੍ਹਾਂ ਸੀਤਾ ਨੇ ਕਮਾਨ ਤੋਂ ਬਿਨਾਂ ਹੀ ਨੈਣਾਂ ਦੇ ਤੀਰ ਮਾਰੇ ਹਨ। ਕਬਿਤ। ਊਚੇ ਦਰੁਮ ਸਾਲ ਜਹਾਂ, ਲਾਭੇ ਬਟ ਤਾਲ ਤਹਾਂ, ਐਸੀ ਠੌਰ ਤਪ ਕੋ ਪਧਾਰੈ ਐਸੋ ਕੌਣ ਹੈ। ਜਿੱਥੇ ਉੱਚੇ ਉੱਚੇ ਸਾਲ ਦੇ ਬ੍ਰਿਛ ਹਨ, ਉੱਚੇ ਲੰਮੇ ਬੋਹੜ ਦੇ ਤਾਲ ਦੇ ਦਰਖਤ ਹਨ, ਅਜਿਹੀ ਥਾਂ ਉੱਤੇ ਤਪ ਕਰਨ ਨੂੰ ਜਾਓ, ਅਜਿਹਾ ਦਲੇਰ ਕੌਣ ਹੈ? ਜਾ ਕੀ ਛਬ ਦੇਖ ਦੁੱਤ ਖਾਂਡਵ ਕੀ ਫੀਕੀ ਲਾਗੈ ਆਭਾ, ਤੱਕੀ ਨੰਦਨ ਬਿਲੋਕ ਭਜੇ ਮੌਨ ਹੈ। ਜਿਸ ਦੀ ਸੁੰਦਰਤਾ ਨੂੰ ਵੇਖ ਕੇ ਇੰਦਰ ਦੇ ਖਾਡਵ ਬਣ ਦੀ ਸੁੰਦਰਤਾ ਫਿੱਕੀ ਲੱਗਦੀ ਹੈ ਅਤੇ ਉਸ ਦੀ ਛਵੀ ਨੂੰ ਵੇਖ ਕੇ ਇੰਦਰ ਦਾ ਨੰਦਨ ਬਾਗ ਚੁੱਪ ਕਰ ਜਾਂਦਾ ਹੈ। ਤਾਰਨ ਕੀ ਕਹਾ ਨੈਕ, ਨਭ ਨਾ ਨਿਹਾਰਿਓ ਜਾਏ ਸੂਰਜ ਕੀ ਜੋਤ, ਤਹਾਂ ਚੰਦਰ ਕੀ ਨਾ ਜੌਨ ਹੈ। ਤਾਰਿਆਂ ਦੀ ਕੀ ਗੱਲ ਹੈ, ਉੱਥੇ ਆਕਾਸ਼ ਵੀ ਵਿਖਾਈ ਨਹੀਂ ਦਿੰਦਾ। ਉੱਥੇ ਸੂਰਜ ਦਾ ਪ੍ਰਕਾਸ਼ ਅਤੇ ਚੰਦਰਮਾ ਦੀ ਚਾਨਣੀ ਵੀ ਪਹੁੰਚਦੀ ਨਹੀਂ ਹੈ। ਦੇਵ ਨਾ ਨਿਹਾਰਿਓ, ਕੋ ਦੈਂਤ ਨਾ ਬਿਹਾਰਿਓ, ਤਹਾਂ ਪੰਛੀ ਕੀ ਨਾ ਗਮ, ਜਹਾਂ ਚੀਟੀ ਕੋ ਨਾ ਗੌਨ ਹੈ। ਉਸ ਨੂੰ ਕਿਸੇ ਦੇਵਤੇ ਨੇ ਨਹੀਂ ਵੇਖਿਆ, ਉਸ ਜਗ੍ਹਾ ਕੋਈ ਦੈਂਤ ਵੀ ਨਹੀਂ ਪਹੁੰਚਿਆ। ਉੱਥੇ ਪੰਛੀ ਦੀ ਪਹੁੰਚ ਨਹੀਂ ਅਤੇ ਨਾ ਹੀ ਕੀੜੀ ਦੀ ਪਹੁੰਚ ਹੈ। ਅਪੂਰਬ ਛੰਦ। ਲਖੀਏ ਅਲਖ। ਸ਼੍ਰੀ ਰਾਮ, ਸੀਤਾ ਅਤੇ ਲਕਸ਼ਮਣ ਦੇ ਉਸ ਬਣ ਵਿੱਚ ਪਹੁੰਚਣ ਤੇ ਉਹਨਾਂ ਨੂੰ ਤਕੀਏ ਸੁਪੱਚ, ਅਣਡਿੱਠੇ ਸਮਝ ਕੇ ਧਾਇਓ ਬਿਰਾਧ, ਅਤੇ ਆਪਣੀ ਖੁਰਾਕ ਜਾਣ ਕੇ ਦੈਂਤ ਭੱਜ ਕੇ ਆਇਆ। ਬੰਕੜਿਓ ਵਿਵਾਦ, ਅਤੇ ਬਕ ਝੱਕ ਕਰਨ ਲੱਗਿਆ। ਲਖਿਅੰ ਅਵੱਧ, ਰਾਮ ਨੇ ਸਮਝ ਲਿਆ। ਸੰਭਹਿਓ ਸਨੱਧ, ਕਿ ਸਾਹਮਣੇ ਵਾਲਾ ਸ਼ਸਤਰਧਾਰੀ ਪੂਰੀ ਤਰ੍ਹਾਂ ਤਿਆਰ ਹੈ। ਸੰਭਲੇ ਹਥਿਆਰ, ਇਸ ਲਈ ਇਹਨਾਂ ਨੇ ਵੀ ਹਥਿਆਰ ਸੰਭਾਲੇ। ਉਰੜੇ ਲੁਝਾਰ, ਅਤੇ ਲੜਾਈ ਤੇ ਉਤਰ ਆਏ। ਚਿੱਕੜੀ ਚਾਵੰਡ, ਜਦੋਂ ਸੂਰਮੇ ਆਹਮੋ ਸਾਹਮਣੇ ਹੋਏ। ਸਮੂਹੇ ਸਾਵੰਤ, ਤਾਂ ਇੱਲਾਂ ਚੀਕੀਆਂ। ਸਜੀਏ ਸੁਬਾਹ, ਸੁੰਦਰ ਬਾਹਾਂ ਵਾਲੇ ਸੂਰਮੇ ਸਜੇ ਹੋਏ ਸਨ। ਅਛਰੋ ਉਛਾਹ, ਜਿਨ੍ਹਾਂ ਨੂੰ ਵੇਖ ਕੇ ਅਪਸਰਾਵਾਂ ਉਤਸ਼ਾਹਿਤ ਹੋ ਰਹੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।